PB Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿੱਚ ਪੈਂਦੇ ਬਹਿਰਾਮ ਟੋਲ ਪਲਾਜ਼ੇ ਤੋਂ ਇੱਕ ਬਹੁਤ ਹੀ ਦਿਲ ਕੰਬਾਊ ਖਬਰ ਸਾਹਮਣੇ ਆਈ ਹੈ, ਜਿੱਥੇ ਬੀਤੀ ਰਾਤ ਫਗਵਾੜਾ ਸਾਈਡ ਤੋਂ ਆਏ ਇੱਕ ਟਰੱਕ ਨੇ ਟੋਲ ਪਲਾਜ਼ੇ ਤੇ ਕੰਮ ਕਰਦੇ ਨੌਜਵਾਨ ਨੂੰ ਕੁਚਲ ਕੇ ਰੱਖ ਦਿੱਤਾ ਤੇ ਮੌਕੇ ਤੋਂ ਫਰਾਰ ਹੋ ਗਿਆ, ਜਿਸ ਨੂੰ ਪੁਲਿਸ ਨੇ ਮੁਸਤੈਦੀ ਨਾਲ ਰੋਪੜ ਦੇ ਨਜ਼ਦੀਕ ਤੋਂ ਕਾਬੂ ਤਾਂ ਕਰ ਲਿਆ, ਪਰ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਮ੍ਰਿਤਕ ਨੌਜਵਾਨ ਦੀ ਪਹਿਚਾਣ ਸੁਸ਼ੀਲ ਕੁਮਾਰ ਵਾਸੀ ਬੰਗਾ ਵਜੋਂ ਹੋਈ ਹੈ, ਜਿਸ ਦੀ ਉਮਰ ਸਿਰਫ 32 ਸਾਲ ਦੱਸੀ ਜਾ ਰਹੀ ਹੈ। ਪੀੜਤ ਪਰਿਵਾਰ ਨੇ ਸਮਾਜ ਸੇਵਾ ਦੀ ਭਾਵਨਾ ਦਿਖਾਉਂਦਿਆਂ ਆਪਣੇ ਮ੍ਰਿਤਕ ਜਿਗਰ ਦੇ ਟੋਟੇ ਦੀਆਂ ਲੋੜਵੰਦ ਨੇਤਰਹੀਣਾਂ ਲਈ ਅੱਖਾਂ ਦਾਨ ਕਰਨ ਦਾ ਵੀ ਵੱਡਾ ਫੈਸਲਾ ਲਿਆ ਹੈ। ਆਓ ਹੋਰ ਜਾਣਕਾਰੀ ਲਈ ਚੱਲਦੇ ਹਾਂ ਸਾਡੇ ਸੀਨੀਅਰ ਪੱਤਰਕਾਰ ਰਕੇਸ਼ ਅਰੋੜਾ ਰਾਹੀਂ ਪੀੜਤ ਪਰਿਵਾਰ ਕੋਲ ਤੇ ਹੋਰ ਪ੍ਰਾਪਤ ਕਰਦੇ ਹਾਂ ਜਾਣਕਾਰੀ।
मेरा ड्राइवर, हाँ, बहराम टोल प्लाजा पे।
गाड़ी बंगा नहीं खड़ी, क्रॉस नहीं।
हाँ जी हाँ, गाड़ी आई है, नवाशहर की तरफ गई गई है।
बंगा क्रॉसिंग खड़ी।
मैं रोज एंड ਤੇ ਬਣਾ ਰਿਹਾ।
ਕੀ ਨਾਂ ਤੁਹਾਡਾ?
ਰੌਣਕੀ ਰਾਮ ਜੀ ਮੇਰਾ।
ਕਿਹੜਾ ਪਿੰਡ ਹੈ?
ਪਿੰਡ ਬੰਗਿਆਂ ਤੋਂ ਜੀ।
ਕੀ ਕਾਰਨ ਹੋਇਆ ਅੱਜ ਤੁਸੀਂ ਇੱਥੇ ਜਿਹੜੇ ਥਾਣੇ ਆਏ ਹੋ?
ਰਾਤ ਮੇਰੇ ਬੇਟੇ ਦਾ ਐਕਸੀਡੈਂਟ ਹੋ ਗਿਆ ਜੀ ਟੂਲ ਪਲਾਜ਼ੇ ਤੇ। ਟਰੱਕ ਵਾਲੇ ਨੇ ਬੇਟੇ ਉੱਤੇ ਟਰੱਕ ਚੜ੍ਹਾਤਾ,
ਤੇ ਭੱਜ ਗਿਆ।
ਭੱਜ ਗਿਆ, ਜਿਹਨੂੰ ਰੋਪੜ ਲਾਗੇ ਫੜਿਆ ਗਿਆ ਤੇ ਵਾਪਸ ਇੱਥੇ ਲਿਆਂਦਾ ਗਿਆ ਟਰੱਕ, ਡਰਾਈਵਰ ਵੀ ਲਿਆਂਦਾ ਗਿਆ।
ਬੇਟੇ ਦਾ ਨਾਂ, ਬੇਟੇ ਦਾ ਨਾਮ ਕੀ ਹੈ?
ਬੇਟੇ ਦਾ ਨਾਂ ਸੁਸ਼ੀਲ ਕੁਮਾਰ ਵਾ, ਵੈਸੇ ਪਲਾਜ਼ੇ 'ਤੇ ਇਹਨੂੰ ਬਿੱਲਾ ਬਿੱਲਾ ਸੱਦਦੇ।
ਕਿਹੜੇ ਪਲਾਜ਼ੇ ਤੇ ਕੰਮ ਕਰਦਾ ਸੀ ਉਹ?
ਬਹਿਰਾਮ ਪਲਾਜ਼ੇ 'ਤੇ।
ਕਿੰਨੀ ਕੁ ਉਮਰ ਸੀ ਇਹਦੀ?
ਉਮਰ 32 ਕੁ ਸਾਲ ਦੀ ਹੋਣੀ ਸੀ। ਵਿੱਚ ਛੱਡ।
ਹਾਂ, ਕੀ ਨਾਂ ਸਰ ਤੁਹਾਡਾ?
ਮੇਰਾ ਨਾਮ ਰਾਜਪਾਲ ਕੈਂਥ ਬੰਗਾ, ਤੇ ਇਹ ਜਿਹੜਾ ਡੈਥ ਹੋਈ ਹੈ, ਮੇਰੇ ਭਾਣਜੇ ਦੀ ਡੈਥ ਹੋਈ ਹੈ ਜੀ। ਅਸੀਂ ਸਾਰੇ ਪਰਿਵਾਰ ਨੇ ਸਲਾਹ ਕਰਕੇ ਅੱਖਾਂ ਦਾਨ ਕਰਨ ਦੀ ਸਲਾਹ ਕੀਤੀ ਹੈਗੀ ਆ, ਤਾਂ ਕਿ ਦੋ ਇਨਸਾਨਾਂ ਨੂੰ ਦੁਨੀਆ ਦਿਖਾ ਸਕੇ। ਇਹ ਤਾਂ ਹੁਣ ਸਾਡੇ ਵਾਸਤੇ ਚਲ ਗਿਆ ਸਦਾ ਲਈ ਅਤੇ ਸਾਡੇ ਵਾਸਤੇ ਇਹ ਮਿੱਟੀ ਬਣ ਗਿਆ। ਹੁਣ ਅਸੀਂ ਕਹਿੰਦੇ ਵੀ ਉਹਨਾਂ ਦੀਆਂ ਅੱਖਾਂ ਦਾਨ ਕਰਕੇ ਅਤੇ ਦੋ ਇਨਸਾਨਾਂ ਨੂੰ ਦੁਨੀਆ ਦਿਖਾ ਸਕਦਾ ਹੈ।
ਉਸ ਡਰਾਈਵਰ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਜਿਸ ਨੇ ਇਹ ਹਾਦਸੇ ਨੂੰ ਅੰਜਾਮ ਦਿੱਤਾ?
ਚਾਹੀਦਾ।
ਸਾਨੂੰ ਸਰ ਇਨਸਾਫ ਚਾਹੀਦਾ ਹੈਗਾ ਸਰ, ਕਿਉਂਕਿ ਉਹਨੇ ਹਿੱਟ ਐਂਡ ਰਨ ਕੀਤਾ ਉਹਨੇ ਗੱਡੀ ਨੇ।
ਉਹਨੂੰ ਸਜ਼ਾ ਚਾਹੀਦੀ ਹੈ, ਜਿੱਦਾਂ ਖੁਦ ਮਾਰਿਆ ਉਹਨੇ।
ਪੁਲਿਸ ਨੂੰ ਇਹਦੀ ਜਾਣਕਾਰੀ ਦੇ ਦਿੱਤੀ ਹੈ?
ਪੁਲਿਸ ਨੂੰ ਜਾਣਕਾਰੀ ਦੇ ਦਿੱਤੀ। ਪੁਲਿਸ ਵਾਲਿਆਂ ਨੇ ਬੜੀ ਤੇਜ਼ੀ ਨਾਲ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਰੋਪੜ ਤੋਂ ਫੜ ਕੇ ਲੈ ਕੇ ਆਏ, ਰੋਪੜ ਤੋਂ ਅੱਗੇ।
क्या नाम है आपका?
Kailash Kumar Tailor.
Kailash जी, लड़का कितनी देर से काम कर रहा था आपके पास?
सर, ये मेरे पास में हमने नवंबर में आया था। नवंबर में पहले भी ये लड़का मेरे पास में काम करता था। नवंबर से जब कंपनी है तब से काम कर रहा था।
जी, हादसा कैसे हुआ?
ये हादसा वो ट्रक वाला आया लाइन के अंदर और इस पे गाड़ी चढ़ा के चला गया।
उसने टोल नहीं कटवाया?
टोल नहीं कटवाया।
इसी के कारण उस पर चढ़ दी गाड़ी?
हाँ, यही हो, ऐसे तो यही लग रहा अनुमान तो कि बूम बूम उठा ही नहीं था, गाड़ी उस लड़के पे चढ़ा के ले गया गाड़ी में।
वो सीसीटीवी में आ गया वो?
हाँ, आ गया वो।
तो लड़के का नाम क्या था जो आपके पास काम करता था?
सुशील कुमार बांगर।
सुशील कुमार बंगा।
हाँ जी, बांगर बांगर।
ਬੰਗੜ।
बांगर।
ਬੰਗੜ।